ਸਭ ਤੋਂ ਪਹਿਲਾਂ ਤਾਂ ਜੋ ਵੀ ਮਾਤਾ
ਇੱਧਰ ਬਹਿ ਜਾਓ। ਬਹਿ ਜਾਓ ਇੱਥੇ।
ਇਸ ਮੀਟਿੰਗ ਦੇ ਵਿੱਚ ਪਹੁੰਚੇ,
ਸਤਿ ਸ੍ਰੀ ਅਕਾਲ ਬਾਈ।
ਜੋ ਪੰਜਾਬ ਦੀ ਕੋਰ ਕਮੇਟੀ ਦੇ ਪਹੁੰਚੇ ਪੰਜਾਬ ਦੇ ਪ੍ਰੈਸ ਸਕੱਤਰ ਬਿੰਦਰ ਸਿੰਘ ਸਹੇਲੇ ਵਾਲਾ ਅਤੇ ਇਕਬਾਲ ਸਿੰਘ ਜੀ ਮਹਿਣਾ, ਪੰਜਾਬ ਦੇ ਮੀਤ ਪ੍ਰਧਾਨ, ਦਲਜੀਤ ਕੌਰ ਜੀ ਮੰਡੀਰਾ, ਜ਼ਿਲ੍ਹਾ ਮੋਗਾ, ਜੋ ਪੰਜਾਬ ਦੇ
ਸਤਿ ਸ਼੍ਰੀ ਅਕਾਲ ਜੀ।
ਕਮੇਟੀ ਮੈਂਬਰ ਅਤੇ ਕਰਮਜੀਤ ਕੌਰ ਜੀ, ਪਿੰਡ ਕੋਟਲੀ ਸੰਘਰ, ਜੋ ਕਿ ਪੰਜਾਬ ਦੇ ਕਮੇਟੀ ਮੈਂਬਰ।
ਅੰਦਰ ਬਣਾਈ ਆ?
ਕੌਰ ਜੀ, ਜ਼ਿਲ੍ਹਾ ਫਾਜ਼ਿਲਕਾ, ਪਿੰਡ ਲਾਲੋਕੀ।
ਬਣੀ ਆ।
ਜ਼ਿਲ੍ਹਾ ਜਨਰਲ ਸਕੱਤਰ ਪੂਰੇ ਫਾਜ਼ਿਲਕਾ ਦੇ ਪਹੁੰਚੇ ਆ।
ਕੋਈ ਨਹੀਂ।
ਬਾਕੀ ਪਿੰਡ ਦੇ ਵਿੱਚੋਂ ਇਕਾਈ ਪ੍ਰਧਾਨ ਜੋ ਪਹੁੰਚੇ ਆ, ਤਾਂ ਅਸੀਂ ਸਾਰੇ ਜੋ ਵੀ ਮਾਤਾ ਭੈਣਾਂ ਬਾਈ ਪਹੁੰਚੇ, ਅਸੀਂ ਸਭ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੁਹਾਡਾ ਜੀ ਆਇਆਂ ਨੂੰ। ਅੱਜ ਜਿਹੜੇ ਆਪਾਂ ਜੋ ਕਿ ਸ਼ਾਇਦ 20 ਕੁ ਜਣੇ ਆਪਾਂ ਪਹੁੰਚ ਚੁੱਕੇ ਹਾਂ, ਤੇ ਚਲੋ ਜਿਹੜੇ ਵੀ ਪਹੁੰਚੇ ਹਾਂ। ਗੱਲ ਇਹ ਆ ਵੀ ਆਪਾਂ ਕਾਨੂੰਨ ਮੁਤਾਬਕ ਸਾਰੇ ਚੱਲਦੇ ਹਾਂ। ਕਾਨੂੰਨ ਦੇ ਦਾਇਰੇ ਚੋਂ ਨਾ ਅੱਜ ਕੱਲ੍ਹ ਬਾਹਰ ਨਾ ਹੋਣਾ, ਕਾਨੂੰਨ ਦੇ ਦਾਇਰੇ ਦੇ ਵਿੱਚ ਹੀ ਚੱਲਣਾ ਹੁੰਦਾ। ਪਰ ਇਹਦੇ ਚ ਨਾਲ ਨਾਲ ਜੇ ਆਪਾਂ ਕਾਨੂੰਨ ਦੇ ਦਾਇਰੇ 'ਚ ਤਾਂ ਹੀ ਚੱਲਾਂਗੇ ਜੇ ਆਪਾਂ ਟਾਈਮ ਦੇ ਪੂਰੇ ਪਾਬੰਦ ਰਵਾਂਗੇ। ਟਾਈਮ ਜਿਹੜਾ ਆਪਣਾ ਦਿੱਤਾ ਗਿਆ ਸੀ 10 ਤੋਂ 10:30 ਵਜੇ ਨੂੰ ਇਸ ਪੰਡਾਲ ਦੇ ਵਿੱਚ ਪਹੁੰਚ, ਪਰ ਸਾਡੀਆਂ ਮਾਤਾ ਭੈਣਾਂ ਉਹ ਘਰੋਂ ਹੀ ਚੱਲਦੀਆਂ ਵੀ 11 ਵਜੇ ਹੁਣ, 11 ਵਜੇ ਹੁਣ ਚੱਲਦੀਆਂ, ਸਮਾਪਤੀ ਵੇਲੇ ਪਹੁੰਚਦੀ ਆ, ਉਹ ਠੀਕ ਨਹੀਂ ਹੈ। ਜੇਕਰ ਟਾਈਮ ਸਿਰ ਪਹੁੰਚਿਆ ਜਾਵੇ ਤਾਂ ਆਪਾਂ ਟਾਈਮ ਸਿਰ ਹੀ ਮੀਟਿੰਗ ਦੀ ਸਮਾਪਤੀ ਕਰ ਦਈਏ। ਜੇ ਕੋਈ ਮੰਗ ਪੱਤਰ ਦੇਣਾ ਹੁੰਦਾ, ਉਹ ਮੰਗ ਪੱਤਰ ਵੀ ਟਾਈਮ ਸਿਰ ਦਿੱਤਾ ਜਾਂਦਾ। ਪਰ ਆਪਣੀ ਜਿਹੜੀ ਮੀਟਿੰਗ ਹੈ, ਆਪਾਂ ਸਮਾਂ ਜਿਹੜਾ ਕਾਨੂੰਨ ਮੁਤਾਬਕ ਜੋ ਆਪਣੀ ਰਜਿਸਟਰ ਦੇ ਵਿੱਚ ਲਿਖਿਆ ਹੋਇਆ, ਆਪਣੀ ਯੂਨੀਅਨ ਰਜਿਸਟਰ ਹੋਈ ਆ, ਉਸ ਦੇ ਵਿੱਚ ਲਿਖਿਆ 2 ਤਰੀਕ। 2 ਤਰੀਕ ਤੋਂ ਆਪਾਂ ਇਸ ਹਫ਼ਤੇ ਦੀ 2 ਤਰੀਕ ਦੇ ਵਿੱਚ ਵਿੱਚ ਜਿਹੜੀ ਮੀਟਿੰਗ ਕਰਨੀ ਹੁੰਦੀ ਹੈ, ਪਰ ਆਪਾਂ ਅੱਜ 5 ਤਰੀਕ ਮੀਟਿੰਗ ਦੀ ਰੱਖੀ ਹੈ, 5 ਤਰੀਕ ਨੂੰ ਜਿਹੜੀ ਮੀਟਿੰਗ ਕਰਾਂਗੇ। ਉਦੋਂ ਜਿਹੜੀ ਆਪਣੀ 11ਵੇਂ ਮਹੀਨੇ ਦੀ ਮੀਟਿੰਗ ਆ, ਉਹਨੂੰ ਕੈਂਸਲ ਕੀਤਾ ਗਿਆ ਸੀ, ਸ਼ਾਇਦ 10ਵੇਂ ਦੀ ਕੈਂਸਲ ਹੋਈ ਸੀ, ਜਿਹਦੇ ਵਿੱਚ ਸਾਡੀਆਂ ਮਾਤਾ ਭੈਣਾਂ ਬਾਈ ਕੁਛ ਨਰਮਾ ਚੁਗਣ ਲਈ ਗਏ ਸੀ। ਇਸ ਕਾਰਨ ਉਹ ਜਿਹੜੀਆਂ ਦੋ ਮੀਟਿੰਗਾਂ ਉਹ ਕੈਂਸਲ ਹੋਈਆਂ। ਇਸ ਕਾਰਨ ਪਰ ਅੱਜ ਦੀ ਮੀਟਿੰਗ ਦੇ ਵਿੱਚ ਵੀ ਦੇਖਿਆ ਜਾਵੇ ਤਾਂ ਪੂਰੇ ਨਹੀਂ ਪਹੁੰਚੇ ਜਿਨ੍ਹਾਂ ਨੂੰ ਪਹੁੰਚਣਾ ਚਾਹੀਦਾ ਸੀ।
ਤਾਂ ਜੇਕਰ ਆਪਾਂ ਮੰਗ ਪੱਤਰ ਦੇਣਾ ਡੀਸੀ ਨੂੰ ਜਾਂ ਪੰਜਾਬ ਸਰਕਾਰ ਨੂੰ ਜਗਾਉਣਾ, ਤਾਂ ਆਪਣੀ ਨਰੇਗਾ ਦਾ ਨਾਂ ਕੀ ਰੱਖਿਆ? ਨਰੇਗਾ ਮਜ਼ਦੂਰ ਜਾਗਰੂਕਤਾ ਯੂਨੀਅਨ। ਜਾਗਰੂਕਤਾ ਜਗਾਉਣਾ, ਅਫਸਰਾਂ ਨੂੰ ਜਗਾਉਣਾ, ਭੈਣ ਭਰਾਵਾਂ ਨੂੰ ਜਗਾਉਣਾ, ਸਰਕਾਰ ਨੂੰ ਜਗਾਉਣਾ, ਸੈਂਟਰ ਸਰਕਾਰ ਨੂੰ ਵੀ ਜਗਾਉਣਾ, ਇਹ ਸਾਰਾ ਜਗਾਉਣ ਵਾਲਾ ਸਿਸਟਮ ਆ। ਪਰ ਗੱਲ ਇਹ ਹੈ ਵੀ ਅਫਸਰ ਤਾਂ ਹੋ ਸਕਦਾ ਮਾੜੇ ਮੋਟੇ ਜਾਗ ਪਏ ਹੋਣ, ਜਦੋਂ ਜਿਵੇਂ ਕਈ ਮੰਗ ਪੱਤਰ ਜਾਂਦੇ ਆ, ਜਿਵੇਂ ਐਪਲੀਕੇਸ਼ਨਾਂ ਕਈਆਂ ਪਿੰਡਾਂ ਦੇ ਵਿੱਚ ਮੁਸ਼ਕਲਾਂ ਆਉਂਦੀਆਂ ਵੀ ਇਸ ਪਿੰਡ ਦੀ ਐਪਲੀਕੇਸ਼ਨ ਅਸੀਂ ਲੈਣੀ ਨਹੀਂ, ਗੱਲ ਨਹੀਂ ਸੁਣਦੇ, ਤਾਂ ਉੱਥੇ ਜਦੋਂ ਸਾਡਾ ਕਾਗਜ਼ ਪੱਤਰ ਜਾਂਦਾ, ਰਿਜੈਕਟਡ ਹੋ ਕੇ ਜਾਂਦਾ, ਉਹਦੇ ਵਿੱਚ ਅਫਸਰ ਨੂੰ ਪਤਾ ਲੱਗ ਜਾਂਦਾ ਵੀ ਇਸ ਇਹਨਾਂ ਦੀ ਯੂਨੀਅਨ ਬਣੀ ਹੈ, ਅਸੀਂ ਜਾਗ ਪਏ, ਨਾਲ ਦੀ ਨਾਲ ਫਿਰ ਉਹਨਾਂ ਦਾ ਕੰਮ ਵੀ ਹੱਲ ਕਰਦੇ ਆ। ਜਿਵੇਂ ਬਠਿੰਡੇ ਦੇ ਵਿੱਚ ਮੰਗ ਪੱਤਰ ਦਿੱਤਾ ਗਿਆ, ਉੱਥੋਂ ਵੀ ਮਤਲਬ ਚਿੱਠੀ ਆਈ ਵੀ ਠੀਕ ਆ, ਤੁਹਾਡਾ ਅਸੀਂ ਹੱਲ ਆ ਜਿਹੜਾ ਉਹ ਕਰਨ ਜਾ ਰਹੇ ਹਾਂ, ਤੁਸੀਂ ਆਪਦੇ ਆਧਾਰ ਕਾਰਡ ਲਿਆਓ। ਜੋ ਵੀ ਕੰਮ ਆ, ਚਾਹੇ ਮਕਾਨਾਂ ਸੰਬੰਧੀ ਆ ਜਾਂ ਹੋਰ ਵੀ ਜਿਹੜਾ ਕਣਕ ਨਹੀਂ ਮਿਲ ਰਹੀ ਉਸ ਸੰਬੰਧੀ ਜਿਹੜਾ ਲਿਖ ਕੇ ਦਿੱਤਾ ਗਿਆ ਸੀ, ਉਹਦੀ ਚਿੱਠੀ ਵੀ ਭੇਜੀ ਗਈ ਆ। ਪਰ ਗੱਲ ਇਹ ਆ ਵੀ ਅਫਸਰ ਜਾਗੇ, ਕੀ ਆਪਾਂ ਨੂੰ ਨਹੀਂ ਜਾਗਣਾ ਚਾਹੀਦਾ? ਜਿੰਨਾ ਚਿਰ ਖੁਦ ਆਪਾਂ ਨਹੀਂ ਜਾਗਦੇ, ਅਫਸਰ ਕੀ ਕਰਨਗੇ ਬਈ? ਅਫਸਰ ਵੀ ਆਪਣੇ ਨਾਲ ਆ। ਜਿੰਨਾ ਚਿਰ ਆਪਾਂ ਜਾ ਕੇ ਅਫਸਰ ਨੂੰ ਜਗਾਉਂਦੇ ਨਹੀਂ, ਓਨਾ ਚਿਰ ਜਾਗਣਾ ਹੀ ਨਹੀਂ। ਇਸ ਕਾਰਨ ਇਕੱਲਾ ਇੱਕ ਤੇ ਕੰਮ ਨਾ ਸਿੱਟੋ। ਜਿੰਨੇ ਵੀ ਸਾਰੇ ਆਪਣੇ ਅਹੁਦੇਦਾਰ ਚੁਣੇ ਆ, ਚਾਹੇ ਕੋਈ ਜਨਰਲ ਸਕੱਤਰ ਆ, ਕੋਈ ਪੰਜਾਬ ਦਾ, ਚਾਹੇ ਜ਼ਿਲ੍ਹੇ ਦਾ, ਚਾਹੇ ਪਿੰਡ ਦਾ ਇਕਾਈ ਪ੍ਰਧਾਨ ਆ, ਜਿੰਨੇ ਵੀ ਅਹੁਦੇਦਾਰ ਆ, ਉਹ ਆਪਣਾ ਆਪਣਾ ਧਿਆਨ ਰੱਖਣ ਕਿ ਜਿੱਥੇ ਆਪਣੀ ਮੀਟਿੰਗ ਜਾਂ ਮੰਗ ਪੱਤਰ ਦੇਣਾ, ਉਹਦੇ ਵਿੱਚ ਆਪਦੇ ਪਿੰਡ ਦੇ ਵਿੱਚ, ਚਾਹੇ ਪਿੰਡ ਦੇ ਵਿੱਚ ਆਖੇ ਜਾਂ ਹੋਕਾ ਦਵਾਵੇ, ਜਿਵੇਂ ਮਰਜ਼ੀ ਕਰੇ, ਉਹ ਪਿੰਡ ਦੇ ਵਿੱਚੋਂ ਸਾਡੀਆਂ ਮਾਤਾ ਭੈਣਾਂ ਬਾਈਆਂ ਨੂੰ ਲੈ ਕੇ ਆਉਣਾ ਤੇ ਜਿਹੜਾ ਵੱਡੀ ਗਿਣਤੀ ਦੇ ਵਿੱਚ ਆਪੋ ਜਿਹੜਾ ਮੰਗ ਪੱਤਰ ਜਿਹੜਾ ਡੀਸੀ ਨੂੰ ਸੌਂਪ ਸਕੀਏ। ਹੁਣ ਜੇ ਵੱਡਾ ਇਕੱਠ ਹੋਣਗੇ ਤਾਂ ਫਿਰ ਆਪਾਂ ਡੀਸੀ ਰਾਹੀਂ ਪੰਜਾਬ ਸਰਕਾਰ ਨੂੰ ਭੇਜ ਸਕਦੇ ਹਾਂ। ਜੇ ਆਪਾਂ ਜਣੇ 10 ਆ, ਤਾਂ ਉਹਦੇ ਵਿੱਚ ਪੰਜਾਬ ਸਰਕਾਰ ਨੂੰ, ਸੈਂਟਰ ਨੂੰ ਕੀ ਭੇਜਾਂਗੇ? ਇਹ ਜਿਹੜੀ ਰਿਪੋਰਟ ਆਪਣੀ ਨਿੱਲ ਨਾ ਜਾਵੇ, ਰਿਪੋਰਟ ਆਪਣੀ ਜਾਣੀ ਚਾਹੀਦੀ ਆ ਤਾਂ ਵਧੀਆ ਜਾਵੇ, ਠੀਕ ਹੈ, ਪਤਾ ਲੱਗੇ ਵੀ ਇਕੱਠ ਹੋਇਆ। ਜੇ ਆਪਾਂ ਇਕੱਲੇ ਇਕੱਲੇ ਆਵਾਂਗੇ ਤਾਂ ਗੱਲ ਨਹੀਂ ਬਣਦੀ ਜੀ। ਆਪਾਂ ਜੇ ਪਿੰਡ ਦਾ ਮੈਂਬਰ ਪੰਚਾਇਤ ਵੀ ਬਣਾਉਣੇ ਆ, ਤਾਂ ਉਹਦੇ ਵਿੱਚ ਵੀ ਜੇਕਰ ਇੱਕ ਵਾਰਡ ਦੇ ਵਿੱਚ ਆਪਣਾ 200 ਮੈਂਬਰ ਆ, ਤੇ 200 ਮੈਂਬਰ ਦੇ ਵਿੱਚੋਂ ਜੇਕਰ ਇੱਕ ਪਾਸੇ 150 ਜਾਂ 100 ਤੋਂ ਜ਼ਿਆਦਾ ਵੋਟ ਹੋਊਗੀ, ਤਾਂ ਤਾਂ ਜਾ ਕੇ ਇੱਕ ਮੈਂਬਰ ਬਣੂਗਾ। ਮੈਂਬਰ ਸਰਪੰਚ ਵੀ ਐਂ ਬਣਦੇ ਆ। ਇਹ ਦੱਸੋ ਕਿ ਜੇ ਆਪਾਂ ਆਪਣੀ ਯੂਨੀਅਨ ਪੂਰੇ ਪੰਜਾਬ ਦੀ ਆ, ਆਪਾਂ ਪਹੁੰਚੇ ਕਿੰਨੇ? ਸਾਰੇ 20 ਜਣੇ। ਕੀ ਇਹਦੇ ਵਿੱਚ ਘਾਟ ਨਹੀਂ?
ਕੀ ਪਿੰਡਾਂ ਦੇ ਵਿੱਚ ਇੰਨੇ ਆ ਸਾਰੇ? ਇਸ ਕਾਰਨ ਸਾਡੀਆਂ ਮਾਤਾ ਭੈਣਾਂ ਨੂੰ ਬੇਨਤੀ ਹੈ ਕਿ ਜਿਸ ਟਾਈਮ ਤੇ ਮੀਟਿੰਗ ਰੱਖੀ ਜਾਂਦੀ, ਵੱਡੀ ਗਿਣਤੀ ਦੇ ਵਿੱਚ ਪਹੁੰਚੋ, ਪੰਜਾਬ ਸਰਕਾਰ ਨੂੰ ਜਿਹੜਾ ਸੁਨੇਹਾ ਉਹ ਚੰਗਾ ਜਾ ਸਕੇ। ਤਾਂ ਅੱਜ ਦੀ ਕੋਈ ਆਪਣਾ ਮੰਗ ਪੱਤਰ ਦੇਣਾ ਨਹੀਂ, ਕੋਈ ਸਿਸਟਮ ਹੀ ਨਹੀਂ ਹੈ, ਕਿਉਂਕਿ ਜਿਹੜਾ ਇਕੱਠ ਨਹੀਂ, ਨਾ ਤਾਂ ਭੁੱਲਰ ਪਿੰਡ ਦੇ ਪੂਰੇ ਆਏ ਆ, ਪਿੰਡ ਸੀਰ ਵਾਲੀ ਦੇ ਜਿਹੜੇ ਉਹ ਅਜੇ ਕਹਿੰਦੇ ਬਾਈਪਾਸ ਤੇ ਪਹੁੰਚੇ ਆ, ਅਜੇ ਹੁਣ ਪਹੁੰਚੇ ਆ। ਇਸ ਕਾਰਨ ਜਿਹੜਾ ਅੱਜ ਦਾ ਜਿਹੜਾ ਮੰਗ ਪੱਤਰ ਆ ਉਹ ਨਹੀਂ ਦੇ ਪਾਵਾਂਗੇ, ਕਿਉਂਕਿ ਸਾਰਾ ਕੰਮ ਲੇਟ ਹੈ। ਤਾਂ ਇਸ ਕਾਰਨ ਚਲੋ ਜੋ ਵੀ ਆਏ ਆ, ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਆ। ਤਾਂ ਪਿੰਡ ਸੀਰ ਵਾਲੀ ਤੋਂ ਹੁਣ ਆਏ ਆ। ਕਾਨੂੰਨ ਜਿਹੜਾ ਕੀ ਆਪਾਂ ਕਾਨੂੰਨ ਦੇ ਦਾਇਰੇ 'ਚ, ਕਾਨੂੰਨ ਇਹ ਕਹਿੰਦਾ ਟਾਈਮ ਸਿਰ ਆਪਣਾ ਕੰਮ ਕਰੋ। ਜੇ ਹੁਣ ਜੱਜ ਟਾਈਮ ਦਿੰਦਾ ਕਿ ਅਸੀਂ ਇੰਨੇ ਟਾਈਮ ਤੇ ਤੁਹਾਡੀ ਤਰੀਕ ਬੋਲਣੀ ਹੈ ਤੇ ਆਪਾਂ ਤਰੀਕ ਤੋਂ ਬਾਅਦ ਜਾਵਾਂਗੇ, ਤਾਂ ਜੱਜ ਵੀ ਵਾਰੰਟ ਕੱਢ ਦਿੰਦਾ। ਇਸ ਕਾਰਨ ਸਾਰਿਆਂ ਨੇ ਟਾਈਮ ਦੇ ਪਾਬੰਦ ਰਹਿਣਾ, ਟਾਈਮ ਜਿੰਨਾ ਦਿੱਤਾ ਹੁੰਦਾ ਓਨੇ ਟਾਈਮ ਤੇ ਪਹੁੰਚਣਾ ਹੁੰਦਾ ਜੀ। ਬਾਕੀ ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ, ਜੈ ਭੀਮ, ਜੈ ਭਾਰਤ।
ਪਿੰਡ ਸੀਰਵਾਲੀ ਦੇ ਵਰਕਰ ਸਾਡੇ ਵਿਚਕਾਰ ਪਹੁੰਚੇ ਆ, ਇਹਨਾਂ ਨੂੰ ਲੇਟ ਫੀਸ ਲਾਈ ਜਾਵੇ। ਅੱਗੇ ਤੋਂ ਟਾਈਮ ਨਾਲ ਫੇਰ ਆਉਣਗੇ। ਕੀ ਗੱਲ ਹੋ ਗਈ ਜੀ, ਇੰਨਾ ਲੇਟ?
ਆਪਣਾ ਤੁਸੀਂ ਐਂ ਕਰੋ, ਇੱਕ ਜਿਹੜੇ ਆਪਣੇ ਖਾਲਸਾ ਜੀ ਆ, ਇਹਨਾਂ ਨੂੰ ਟਾਈਮ ਦੂਜਾ ਬੋਲਣ ਦਾ ਦਿਓ ਜੋ।
ਇਹਦੇ ਨਾਲ ਦੇ ਇੱਕ ਮਿੰਟ।
ਕਿਉਂਕਿ ਬਲਾਕ ਦੇ ਚੁਣੇ ਗਏ।
ਪਹਿਲਾਂ ਮੈਨੂੰ ਪੁੱਛ ਲੈਣ ਦਿਓ ਜੀ, ਇੰਨਾ ਟਾਈਮ ਜੀ ਲੇਟ ਹੋਣ ਦਾ ਕਾਰਨ ਕੋਈ ਮਜਬੂਰੀ, ਕੋਈ ਕੀ ਰੁਝੇਵਾਂ ਹੋਇਆ?
ਸਾਡੇ ਇਹ ਰੋਡ ਹੈਗਾ ਖਰਾਬ ਤੇ ਬੱਸ ਆਉਂਦੀ ਹੈ ਦੋ ਟਾਈਮ ਘੱਟ ਹੀ ਆਉਂਦੀ ਹੈ।
ਕਿੰਨੇ ਵਜੇ ਚੜ੍ਹੇ ਹੋ ਬੱਸ?
ਤੇ ਅਸੀਂ ਆ ਤਾਂ ਉੱਥੇ ਗਏ ਸੀ, 10:45 ਆ ਗਏ ਸੀ। ਪਹਿਲਾਂ ਜਿਹੜੀ ਬੱਸ ਉਹ 'ਚ ਭੀੜ ਹੀ ਇੰਨੀ ਸੀ ਕਿ ਸਾਨੂੰ ਆਂਹਦੇ ਨਹੀਂ ਚੜ੍ਹਿਆ ਜਾਣਾ, ਨਹੀਂ ਚੜ੍ਹਿਆ ਜਾਣਾ, ਮੁੜ ਕੇ
ਰੋਡਵੇਜ ਆਈ ਉਦੋਂ ਪਹਿਲਾਂ, ਹੁਣ ਪ੍ਰਾਈਵੇਟ ਆਈ।
10:45, ਪਹਿਲਾਂ ਤਾਂ ਤੁਸੀਂ ਘਰੋਂ ਹੀ ਬਹੁਤ ਲੇਟ ਹੈ। ਹੁਣ ਵੀਰੇ।
ਇੱਕ ਮਿੰਟ ਰੁਕ ਜਾਓ ਬਈ ਜੀ।
ਜਾਣਾ ਨਹੀਂ ਅਜੇ।
ਰੁਕ ਜਾਓ 10 ਮਿੰਟ। ਬਸ ਕੋਈ ਨਹੀਂ, ਬਾਅਦ ਚ ਜਾੜੋ ਜੋ। 10 ਮਿੰਟ ਰੁਕੋ, ਬਸ ਸਮਾਪਤੀ ਕਰਨ ਵਾਲੀ।
10:45 ਦੀ ਥਾਂ ਤੇ ਤੁਹਾਨੂੰ 7:45 ਚੜ੍ਹਨਾ ਚਾਹੀਦਾ ਸੀ ਬਾਈ ਜੀ। 2 ਘੰਟੇ ਤਾਂ ਤੁਸੀਂ ਪਹਿਲਾਂ ਘਰੋਂ ਹੀ ਲੇਟ ਹੈ, ਫਿਰ ਗਾਂਹ ਤਾਂ ਹੋਣਾ ਹੀ ਹੋਣਾ। ਤੇ ਚਲੋ, ਅੱਗੇ ਤੋਂ ਧਿਆਨ ਰੱਖਣਾ। ਤੇ ਕੀ
ਆਪਣਾ ਜਿਹੜਾ ਖਾਲਸਾ ਗੁਰਤੇਜ ਸਿੰਘ ਜੀ ਆਪਣਾ, ਇਹ ਬਲਾਕ ਪ੍ਰਧਾਨ ਹੈ ਜੀ।
ਗੁਰਤੇਜ ਸਿੰਘ। ਅੱਛਾ, ਮੁਕਤਸਰ ਦੇ।
ਸ੍ਰੀ ਮੁਕਤਸਰ ਸਾਹਿਬ ਦੇ ਬਲਾਕ।
ਜਿਨ੍ਹਾਂ ਨੇ Kala Bhullar ਜਾਗਰੂਕਤਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ।
ਇਹਨਾਂ ਨੂੰ ਮਤਲਬ ਬੋਲਣ
ਬਸ ਬੰਦ ਕਰ ਦੇ ਬਲੇ ਵੀਡੀਓ।